ਸਾਬੀ ਨਿਊਜ਼ ਬਾਣੀ YouTube channel ਤੇ ਆਪ ਦਾ ਸਵਾਗਤ ਹੈ। ਹੁਣ ਤੁਸੀਂ ਸਰਬਜੀਤ ਸਿੰਘ ਕੋਲੋਂ ਪੰਜਾਬੀ ਵਿੱਚ ਖਬਰਾਂ ਸੁਣੋਗੇ। ਸਭ ਤੋਂ ਪਹਿਲਾਂ YouTube ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਪੀਏ ਵਿਭਵ ਕੁਮਾਰ ਨੂੰ ਦਿੱਲੀ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਉਹਨਾਂ ਉੱਤੇ ਸਵਾਤੀ ਮਾਲੀਵਾਲ ਦੇ ਨਾਲ ਮਾਰਪੀਟ ਕਰਨ ਦੇ ਦੋਸ਼ ਹਨ। ਅੱਜ ਡਾਕਟਰੀ ਰਿਪੋਰਟਾਂ ਵਿੱਚ ਸਵਾਤੀ ਮਾਲ ਦੀ ਕੁੱਟਮਾਰ ਹੋਈ ਹੈ ਤੇ ਉਹਨਾਂ ਦੀ ਅੱਖ ਅਤੇ ਪੈਰ ਤੇ ਚੋਟ ਦੇ ਨਿਸ਼ਾਨ ਹਨ। ਪਟਨਾ ਸਕੂਲ ਵਿੱਚ ਪ੍ਰਿੰਸੀਪਲ ਨੇ ਇੱਕ ਬੱਚੇ ਨੂੰ ਗਟਰ ਵਿੱਚ ਸੁੱਟ ਦਿੱਤਾ ਸੀ। ਕੱਲ੍ਹ ਇਸ ਬੱਚੇ ਦੀ ਮੌਤ ਹੋ ਗਈ ਸੀ। ਪ੍ਰਿੰਸੀਪਲ ਵੱਲੋਂ ਬੱਚੇ ਨੂੰ ਕੁੱਟਿਆ ਗਿਆ ਸੀ ਤੇ ਸਿਰ ਵਿੱਚ ਖੂਨ ਵਹਿਣ ਕਰਕੇ ਉਹਨਾਂ ਨੇ ਬੱਚੇ ਨੂੰ ਗਟਰ ਵਿੱਚ ਸੁੱਟ ਦਿੱਤਾ। ਬਾਅਦ ਵਿੱਚ ਭੜਕੇ ਲੋਕਾਂ ਨੇ ਸਕੂਲ ਨੂੰ ਅੱਗ ਦੇ ਹਵਾਲੇ ਕਰ ਦਿੱਤਾ। ਅੱਜ ਭਾਰਤ ਦੇ ਪਹਿਲੇ ਨਿਊਕਲੀਅਰ ਟੈਸਟ ਦੀ ਪੰਜਾਹ ਸਾਲ ਪੂਰੇ ਹੋ ਗਏ ਹਨ। ਸ਼੍ਰੀਮਤੀ ਇੰਦਰਾ ਗਾਂਧੀ ਜੀ ਨੇ ਉੱਨੀ ਸੌ ਚੁਹੱਤਰ ਵਿੱਚ ਪਹਿਲੇ ਨਿਊਕਲੀਅਰ ਟੈਸਟ ਨੂੰ ਅੰਜਾਮ ਦਿੱਤਾ ਸੀ ਤੇ ਇਸ ਆਪਰੇਸ਼ਨ ਦਾ ਨਾਮ ਬੁੱਧਾ ਸਮਾਈਲ ਰੱਖਿਆ ਸੀ। ਦਿੱਲੀ ਦੀ ਨਾਰਥ ਸੀਟ ਤੋਂ ਚੋਣ ਲੜ ਰਹੇ ਕਨ੍ਹਈਆ ਕੁਮਾਰ ਦੇ ਅੱਜ ਇੱਕ ਵਿਅਕਤੀ ਨੇ ਥੱਪੜ ਮਾਰ ਦਿੱਤਾ। ਬਾਅਦ ਵਿੱਚ ਕਾਂਗਰਸੀ ਵਰਕਰਾਂ ਨੇ ਉਸ ਦੀ ਖੂਬ ਮਾਰਪੀਟ ਕੀਤੀ। ਹਰਿਆਣਾ ਰਾਜ ਵਿੱਚ ਸ਼ੁੱਕਰਵਾਰ ਦੇਰ ਰਾਤ ਨੂੰ ਇੱਕ ਬੱਸ ਨੂੰ ਅੱਗ ਲੱਗ ਗਈ, ਜਿਸ ਨਾਲ ਦਸ ਲੋਕਾਂ ਦੀ ਝੁਲਸ ਕੇ ਮੌਤ ਹੋ ਗਈ, ਜਦਕਿ ਪੱਚੀ ਤੋਂ ਵੱਧ ਲੋਕ ਬੁਰੀ ਤਰ੍ਹਾਂ ਝੁਲਸ ਗਏ। ਕਰਨਾਟਕ ਦੇ ਸੈਕਸ ਸਕੈਂਡਲ ਕੇਸ ਵਿੱਚ ਭਾਜਪਾ ਨੇਤਾ ਦੇਵਰਾਜ ਗਾੜਾ ਨੇ ਕਰਨਾਟਕ ਦੇ ਡਿਪਟੀ ਮੁੱਖ ਮੰਤਰੀ ਸ਼ਿਵ ਕੁਮਾਰ ਸਮੇਤ ਚਾਰ ਮੰਤਰੀਆਂ ਦੇ ਨਾਮ ਲਏ ਹਨ, ਜਿਨ੍ਹਾਂ ਹਸਨ ਸੰਸਦ ਮੈਂਬਰ ਪ੍ਰਜਵਲ ਰੇਵੰਨਾ ਦੇ ਸੈਕਸੀ ਵੀਡੀਓ ਵਾਇਰਲ ਕਰਨ ਦੇ ਦੋਸ਼ ਲਗਾਏ ਗਏ ਹਨ। ਇਸਰੋ ਦੇ ਪ੍ਰਮੁੱਖ ਸੋਮਨਾਥ ਨੇ ਸੁਝਾਅ ਦਿੱਤਾ ਹੈ ਕਿ ਜੇਕਰ ਮੰਦਰਾਂ ਦੇ ਅੰਦਰ ਲਾਇਬ੍ਰੇਰੀਆਂ ਖੋਲ੍ਹ ਦਿੱਤੀਆਂ ਜਾਣ ਤਾਂ ਵਿਦਿਆਰਥੀ ਇੱਥੇ ਜਾ ਕੇ ਵੱਧ ਤੋਂ ਵੱਧ ਗਿਆਨ ਪ੍ਰਾਪਤ ਕਰਨਗੇ ਅਤੇ ਦੇਸ਼ ਅੰਦਰ ਹੋ ਰਹੀਆਂ ਸਮੱਸਿਆਵਾਂ ਅਤੇ ਮੁੱਦਿਆਂ 'ਤੇ ਚਰਚਾ ਕਰਨਗੇ। ਉਲਫਾ ਦੇ ਚੌਂਤੀ ਵਿਦਰੋਹੀਆਂ ਨੇ ਭਾਰਤ ਦੇ ਮਿਆਂਮਾਰ ਬਾਰਡਰ 'ਤੇ ਅਸਾਮ ਰਾਈਫਲ ਦੇ ਸਾਹਮਣੇ ਹਥਿਆਰ ਸੁੱਟ ਦਿੱਤੇ ਹਨ। ਉਹ ਮਣੀਪੁਰ ਵਿੱਚ ਘੁਸਪੈਠ ਕਰਨ ਦੀ ਕੋਸ਼ਿਸ਼ ਕਰ ਰਹੇ ਸਨ। ਦਿੱਲੀ ਵਿੱਚ ਪੱਚੀ ਮਈ ਨੂੰ VOTING ਹੋਣੀ ਹੈ ਤੇ ਅੱਜ ਤੋਂ ਹੀ ਚੋਣ ਕਮਿਸ਼ਨਰ ਨੇ ਪਚਾਸੀ ਸਾਲ ਤੋਂ ਉੱਪਰ ਦੇ ਲੋਕਾਂ ਦੀ ਘਰ ਘਰ ਜਾ ਕੇ ਵੋਟ ਪਾਉਣ ਦਾ ਪ੍ਰੋਸੈਸ ਸ਼ੁਰੂ ਕਰ ਦਿੱਤਾ ਹੈ। ਦਿੱਲੀ ਆਯੋਗ ਨੇ ਦੱਸਿਆ ਹੈ ਕਿ ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਅਤੇ ਪੂਰਵ ਕੇਂਦਰੀ ਮੰਤਰੀ ਮੁਰਲੀ ਮਨੋਹਰ ਜੋਸ਼ੀ ਦੇ ਘਰ ਜਾ ਕੇ ਵੋਟ ਪਵਾਈ ਗਈ ਹੈ। ਪੱਛਮੀ ਬੰਗਾਲ ਦੀ ਮੁੱਖ ਮੰਤਰੀ ਮਮਤਾ ਬੈਨਰਜੀ ਨੇ ਕਿਹਾ ਹੈ ਕਿ ਦੇਸ਼ ਦੇ ਅੰਦਰ ਚੋਣ ਪ੍ਰਚਾਰ ਲਈ ਅਤੇ ਪ੍ਰੋਪੇਗੰਡਾ ਲਈ ਪੈਸਾ ਖਰਚ ਹੋ ਰਿਹਾ ਹੈ, ਜਦਕਿ ਗਰੀਬਾਂ ਦੀ ਸਮੱਸਿਆ ਤੇ ਉਹਨਾਂ ਦੀ ਭਲਾਈ ਲਈ ਕਿਸੇ ਵੀ ਤਰ੍ਹਾਂ ਦਾ ਫੰਡ ਨਹੀਂ ਜਾਰੀ ਕੀਤਾ ਜਾ ਰਿਹਾ। ਵੀਹ ਮਈ ਨੂੰ ਮੁੰਬਈ ਵਿੱਚ ਚੋਣਾਂ ਹੋਣੀਆਂ ਨੇ, ਇਸ ਕਾਰਨ ਸ਼ੇਅਰ ਮਾਰਕੀਟ ਬੰਦ ਰਹੇਗੀ। ਵੈਟੀਕਨ ਸਿਟੀ ਦੇ ਪੋਪ ਨੇ ਕਿਹਾ ਹੈ ਕਿ ਪੋਪ ਉਹਨਾਂ ਦੈਵੀ ਘਟਨਾਵਾਂ ਨੂੰ ਹੀ ਚਮਤਕਾਰ ਸਮਝੇਗੀ ਜਿਨ੍ਹਾਂ ਦੀ ਉਹ ਮਾਨਤਾ ਦੇਣਗੇ। ਨੀਦਰਲੈਂਡ ਦੀ ਤਣਾਅ ਨਾਲ ਜੂਝ ਰਿਹਾ ਹੈ। ਤੇ ਉਨੱਤੀ ਸਾਲ ਦੀ ਇੱਕ ਔਰਤ ਜਿਸ ਦਾ ਨਾਮ ਜੁਰਾਇਆ ਹੈ, ਉਹ ਸਵੈ ਇੱਛਾ ਦੀ ਮ੍ਰਿਤੂ ਦੀ ਉਹਨਾਂ ਨੂੰ ਇਜਾਜ਼ਤ ਮਿਲ ਗਈ ਹੈ। ਉਹ ਪਿਛਲੇ ਤਿੰਨ ਸਾਲਾਂ ਤੋਂ ਇਸ ਦੀ ਮੰਗ ਕਰ ਰਹੇ ਸਨ ਤੇ ਉਹ ਬਾਰ-ਬਾਰ ਆਪਣੇ ਸਰੀਰ ਨੂੰ ਕਸ਼ਟ ਪਹੁੰਚਾ ਰਹੇ ਸਨ ਤੇ ਆਤਮ ਹੱਤਿਆ ਦੀ ਕੋਸ਼ਿਸ਼ ਕਰ ਰਹੇ ਸਨ।
ਇਜ਼ਰਾਈਲ ਸੈਨਾ ਨੇ ਤਿੰਨ ਬੰਧਕਾਂ ਦੀਆਂ ਲਾਸ਼ਾਂ ਮਿਲੀਆਂ ਹਨ। ਉਹਨਾਂ ਵਿੱਚੋਂ ਉਸ ਯੁਵਤੀ ਦੀ ਵੀ ਬਾਡੀ ਮਿਲੀ ਹੈ, ਜਿਸ ਨੂੰ ਹਮਾਸ ਦੇ ਆਤੰਕਵਾਦੀਆਂ ਵੱਲੋਂ ਨਿਰਵਸਤਰ ਕਰਕੇ ਘੁਮਾਇਆ ਗਿਆ ਸੀ ਤੇ ਸੱਤ ਮਹੀਨੇ ਪਹਿਲਾਂ ਉਸ ਦਾ ਸਿਰਫ ਸਿਰ ਹੀ ਮਿਲਿਆ ਸੀ। ਤਾਈਵਾਨ ਦੇ ਨਵੇਂ ਰਾਸ਼ਟਰਪਤੀ ਲਾਈ ਚਿੰਗ ਨੇ ਸਹੁੰ ਚੁੱਕ ਸਮਾਗਮ ਤੋਂ ਦੋ ਦਿਨ ਪਹਿਲਾਂ ਹੀ ਸੰਸਦ ਮੈਂਬਰ ਆਪਸ ਵਿੱਚ ਝਗੜ ਪਏ। ਉਹਨਾਂ ਦੇ ਵਿਚਕਾਰ ਕੁੱਟਮਾਰ ਹੋਈ ਤੇ ਲੱਤਾਂ ਤੇ ਮੁੱਕਿਆਂ ਦੀ ਵਾਛੜ ਸ਼ੁਰੂ ਹੋ ਗਈ। ਉਹਨਾਂ ਨੇ ਕਿਹਾ ਕਿ ਵਿਰੋਧੀ ਧਿਰ ਨੂੰ ਜ਼ਿਆਦਾ ਅਧਿਕਾਰ ਦਿੱਤੇ ਜਾ ਰਹੇ ਹਨ, ਜੋ ਕਿ ਸਹੀ ਗੱਲ ਨਹੀਂ ਹੈ। ਅਮਰੀਕਾ ਸਰਕਾਰ ਨੇ ਕਿਹਾ ਕਿ ਭਾਰਤ ਅੰਦਰ ਹੋ ਰਹੀਆਂ ਚੋਣਾਂ ਦੀ ਤਾਰੀਫ ਕੀਤੀ ਹੈ ਤੇ ਯੂ ਐਸ ਏ ਦੇ ਮੀਡੀਆ ਨੇ ਕਿਹਾ ਹੈ ਕਿ ਬੀਜੇਪੀ ਮੁਸਲਮਾਨਾਂ ਲਈ ਖਤਰਨਾਕ ਹੈ। ਭਾਰਤ ਦੇ ਅੰਦਰ ਗੁਜਰਾਤ ਵਿੱਚ ਧੋਲੇਰਾ ਦੇ ਨੇੜੇ ਮਿੰਨੀ ਤਾਈਵਾਨ ਸਥਾਪਿਤ ਕੀਤਾ ਜਾ ਰਿਹਾ ਹੈ। ਇੱਥੇ ਸੈਮੀਕੰਡਕਟਰ ਦੀ ਚਿੱਪ ਬਣਾਈ ਜਾਵੇਗੀ। ਤਾਈਵਾਨ ਸਰਕਾਰ ਵੱਲੋਂ ਅਸਾਮ ਵਿੱਚ ਵੀ ਇੱਕ ਪਲਾਂਟ ਲਗਾਇਆ ਜਾ ਰਿਹਾ ਹੈ। ਪਾਕਿਸਤਾਨ ਦੇ ਗ੍ਰਹਿ ਮੰਤਰੀ ਨੇ ਕਿਹਾ ਹੈ ਕਿ ਭਾਰਤ ਬਿਜ਼ਨਸਮੈਨ ਦੇ ਸਹਾਰੇ ਤਰੱਕੀ ਕਰ ਰਿਹਾ ਹੈ ਤੇ ਬਿਜ਼ਨਸਮੈਨ ਨੂੰ ਉੱਥੇ ਇੱਜ਼ਤ ਮਿਲਦੀ ਹੈ। ਇੱਥੇ ਸਾਡੇ ਪਾਕਿਸਤਾਨ ਵਿੱਚ ਬਿਜ਼ਨਸਮੈਨ ਨੂੰ ਚੋਰ ਕਿਹਾ ਜਾਂਦਾ ਹੈ। ਕਾਂਗਰਸ ਦੇ ਨੇਤਾ ਦਿਗਵਿਜੇ ਸਿੰਘ ਨੇ ਕਿਹਾ ਕਿ ਜੇਕਰ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਪਣੇ ਆਪ ਨੂੰ ਹਿੰਦੂ ਸਮਰਾਟ ਕਹਿਲਾਉਣਾ ਚਾਹੁੰਦੇ ਹਨ, ਤਾਂ ਫਿਰ ਉਹ ਕਿਸ ਗੱਲ ਤੋਂ ਡਰ ਰਹੇ ਹਨ? ਪੰਜਾਬ ਅੰਦਰ ਚੋਣਾਂ ਦਾ ਦੌਰ ਚੱਲ ਰਿਹਾ ਹੈ ਤੇ ਚੋਣ ਕਮਿਸ਼ਨਰ ਨੇ ਕਿਹਾ ਹੈ ਕਿ ਜੇਕਰ ਕੋਈ ਵਿਅਕਤੀ ਪੰਜਾਹ ਹਜ਼ਾਰ ਤੋਂ ਵੱਧ ਰਕਮ ਲੈ ਕੇ ਚੱਲਦਾ ਹੈ, ਤਾਂ ਉਸ ਦੇ ਕੋਲ ਜ਼ਰੂਰੀ ਦਸਤਾਵੇਜ਼ ਹੋਣੇ ਜ਼ਰੂਰੀ ਹਨ। ਮੁੰਬਈ ਇੰਡੀਆ ਦੇ ਕਪਤਾਨ ਹਾਰਦਿਕ ਪਾਂਡਿਆ ਨੂੰ ਇੱਕ ਮੈਚ ਲਈ ਮੁਅੱਤਲ ਕਰ ਦਿੱਤਾ ਹੈ ਤੇ ਉਸ ਤੇ ਤੀਹ ਲੱਖ ਰੁਪਏ ਦਾ ਜੁਰਮਾਨਾ ਲਗਾਇਆ ਗਿਆ ਹੈ। ਮੁੰਬਈ ਇੰਡੀਆ ਦੇ ਕਪਤਾਨ ਨੇ ਤੀਸਰੀ ਵਾਰ ਹੌਲੀ ਓਵਰ ਰੇਟ ਦੀ ਗੇਂਦਬਾਜ਼ੀ ਕੀਤੀ। ਵਾਨਖੇੜੇ ਸਟੇਡੀਅਮ ਵਿੱਚ ਇਸ ਨੂੰ ਦੋਸ਼ੀ ਮੰਨਦੇ ਹੋਏ ਕਪਤਾਨ ਹਾਰਦਿਕ ਨੂੰ ਸਖਤ ਸਜ਼ਾ ਦਿੱਤੀ ਗਈ ਹੈ। ਮੁੰਬਈ ਇੰਡੀਆ ਲਖਨਊ ਸੁਪਰ ਜਾਇੰਟ ਤੋਂ ਅਠਾਰਾਂ ਦੌੜਾਂ ਨਾਲ ਹਾਰ ਗਈ ਤੇ ਹੁਣ ਆਈ ਪੀ ਐਲ ਤੋਂ ਬਾਹਰ ਹੋ ਗਈ ਹੈ। ਮੁੰਬਈ ਇੰਡੀਆ ਵਿੱਚ ਜੋ ਖਿਡਾਰੀ ਰੋਹਿਤ ਸ਼ਰਮਾ ਹਨ, ਕਿ ਅਜਿਹਾ ਵਿਸ਼ਵਾਸ ਕੀਤਾ ਜਾ ਰਿਹਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਉਹ ਇਸ ਟੀਮ ਨੂੰ ਅਲਵਿਦਾ ਆਖ ਸਕਦੇ ਹਨ। ਮੁੰਬਈ ਇੰਡੀਆ ਆਈ ਪੀ ਐਲ ਤੋਂ ਬਾਹਰ ਹੋਣ ਤੋਂ ਬਾਅਦ ਵਰਿੰਦਰ ਸਹਿਵਾਗ ਨੇ ਪ੍ਰਤੀਕਿਰਿਆ ਦਿੰਦੇ ਕਿਹਾ ਹੈ ਕਿ ਸ਼ਾਹਰੁਖ ਖਾਨ, ਅਮੀਰ ਖਾਨ ਤੇ ਸਲਮਾਨ ਖਾਨ ਜੇਕਰ ਇਕੱਠੇ ਹੀ ਇੱਕ ਫਿਲਮ ਵਿੱਚ ਹੋਣ, ਤਾਂ ਇਸ ਦੀ ਕੋਈ ਵੀ ਹਿੱਟ ਹੋਣ ਦੀ ਗਰੰਟੀ ਨਹੀਂ ਦਿੱਤੀ ਜਾ ਸਕਦੀ। ਵਪਾਰੀਆਂ ਨੇ ਇਸ ਗੱਲ ਦੀ ਧਮਕੀ ਦਿੱਤੀ ਹੈ, ਜੇਕਰ ਸ਼ੰਭੂ ਬਾਰਡਰ ਦੇ ਅੰਦਰ ਕਿਸਾਨਾਂ ਨੇ ਦਸ ਦਿਨਾਂ ਅੰਦਰ ਧਰਨਾ ਨਹੀਂ ਚੱਕਿਆ, ਤਾਂ ਉਹ ਵੀ ਪੰਜਾਬ ਬੰਦ ਦਾ ਸੱਦਾ ਦੇਣਗੇ। ਗੁਜਰਾਤ ਬੋਰਡ ਤੋਂ ਦਸਵੀਂ ਜਮਾਤ ਦਾ ਨਤੀਜਾ ਗਿਆਰਾਂ ਮਈ ਨੂੰ ਐਲਾਨਿਆ ਗਿਆ ਸੀ ਤੇ ਚਾਰ ਦਿਨਾਂ ਬਾਅਦ ਹੀ ਉੱਥੇ ਦੀ ਜੋ ਟੌਪਰ ਸੀ ਹੀਰ ਦਾ ਬ੍ਰੇਨ ਹੈਮਰੇਜ ਨਾਲ ਉਹਨਾਂ ਦੀ ਮੌਤ ਹੋ ਗਈ। ਹੀਰ ਦਸਵੀਂ ਬੋਰਡ ਦੀ ਪ੍ਰੀਖਿਆ ਵਿੱਚੋਂ ਨੜਿਨਵੇਂ ਪੁਆਇੰਟ ਸੱਤ ਜ਼ੀਰੋ ਅੰਕ ਲੈ ਕੇ ਪਾਸ ਹੋਈ ਸੀ। ਗਣਿਤ ਵਿੱਚੋਂ ਉਹਨਾਂ ਨੇ ਸੌ ਬਟੇ ਸੌ ਅੰਕ ਪ੍ਰਾਪਤ ਕੀਤੇ ਸਨ। ਪਰਿਵਾਰ ਦੇ ਮੈਂਬਰਾਂ ਨੇ ਕਿਹਾ ਹੈ ਕਿ ਹੀਰ ਦੇ ਅੰਗਾਂ ਨੂੰ ਦਾਨ ਕਰ ਦਿੱਤਾ ਜਾਵੇਗਾ। ਹੁਣ ਖਬਰਾਂ ਸਮਾਪਤ ਹੋਈਆਂ। ਧੰਨਵਾਦ, ਸ਼ੁਕਰੀਆ। ਤੁਸੀਂ ਸਾਬੀ ਨਿਊਜ਼ ਬਾਣੀ ਚੈਨਲ ਦੇ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ। ਧੰਨਵਾਦ, ਸ਼ੁਕਰੀਆ।